ਮਹਿੰਗਾਈ ਦੀ ਇੱਕ ਵਾਰ ਫਿਰ ਤੋਂ ਮਾਰ, ਲੋਕਾਂ ਦੀ ਜੇਬ ਤੇ ਕੀ ਪਵੇਗਾ ਵੱਡਾ ਅਸਰ? ਟੋਲ ਪਲਾਜ਼ਿਆਂ ਦੇ ਵਧੇ ਰੇਟ। ਹਰ ਵਿੱਤੀ ਸਾਲ ਦੇ ਵਿੱਚ ਟੋਲ ਪਲਾਜ਼ਿਆਂ ਦੇ ਰੇਟ ਵਧਾਏ ਜਾਂਦੇ ਨੇ ਤੇ ਲੋਕਾਂ ਦੀ ਜੇਬ ਉੱਤੇ ਵੱਡਾ ਅਸਰ ਇਸ ਦਾ ਦੇਖਣ ਨੂੰ ਮਿਲਦਾ ਹੈ। ਗੱਲ ਕਰੀਏ ਜੇਕਰ ਲੁਧਿਆਣਾ ਦੇ ਸਭ ਤੋਂ ਵੱਡੇ ਟੋਲ ਪਲਾਜ਼ਾ ਲਾਡੋਵਾਲ ਦੀ, ਤਾਂ ਉਹ ਟੋਲ ਪਲਾਜ਼ਾ ਕਾਫੀ ਜ਼ਿਆਦਾ ਮਹਿੰਗਾ ਹੋ ਚੁੱਕਿਆ ਹੈ। ਜੀ ਹਾਂ, ਪੰਜ ਤੋਂ ਪੈਂਤੀ ਤੱਕ ਰੇਟ ਦੇ ਵਿੱਚ ਵਾਧਾ ਕੀਤਾ ਗਿਆ ਹੈ, ਟੋਲ ਪਲਾਜ਼ਿਆਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਗੱਲ ਕਰੀਏ ਜੇਕਰ ਪਟਿਆਲਾ ਦੀ, ਤਾਂ ਪਟਿਆਲਾ ਚੰਡੀਗੜ੍ਹ ਹਾਈਵੇ ਦੇ ਉੱਪਰ ਬਣੇ ਟੋਲ ਪਲਾਜ਼ਾ ਦੇ ਉੱਪਰ ਫਿਲਹਾਲ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਟੋਲ ਨਹੀਂ ਵਧਾਇਆ ਗਿਆ ਤੇ ਟੋਲ ਅਧਿਕਾਰੀਆਂ ਦੇ ਨਾਲ ਇੱਥੇ ਗੱਲਬਾਤ ਜਦੋਂ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਨੋਟੀਫਿਕੇਸ਼ਨ ਸਾਨੂੰ ਜ਼ਰੂਰ ਆਇਆ ਹੈ, ਪਰ ਇਸ ਦੇ ਉੱਪਰ ਰੋਕ ਲੱਗ ਚੁੱਕੀ ਹੈ ਤੇ ਫਿਲਹਾਲ ਲੋਕਾਂ ਨੂੰ ਇਸ ਦੇ ਉੱਪਰ ਇੱਕ ਵੱਡੀ ਰਾਹਤ ਮਿਲੀ ਹੈ। ਤੇ ਗੱਲ ਕਰੀਏ ਪਹਿਲਾਂ ਦੀ ਤਰ੍ਹਾਂ ਹੀ ਜੇਕਰ ਟੋਲ ਪਲਾਜ਼ੇ ਇਸੇ ਤਰ੍ਹਾਂ ਹੀ ਚੱਲਣਗੇ ਤੇ ਉਹਨਾਂ ਦੇ ਉੱਪਰ ਰੇਟ ਵੀ ਇਹੀ ਨਜ਼ਰ ਆਉਣਗੇ ਤੇ ਰੇਟ ਦੇ ਵਿੱਚ ਵੀ ਇੱਥੇ ਕੋਈ ਵਾਧਾ ਨਹੀਂ ਕੀਤਾ ਗਿਆ। ਫਿਲਹਾਲ ਦੀ ਘੜੀ ਪਟਿਆਲਾ ਚੰਡੀਗੜ੍ਹ ਹਾਈਵੇ ਦੇ ਉੱਪਰ ਬਣੇ ਟੋਲ ਪਲਾਜ਼ਾ ਦੇ ਉੱਤੇ ਕੋਈ ਵੀ ਰੇਟ ਜਿਹੜਾ ਹੈ ਉਹ ਵਧਾਇਆ ਨਹੀਂ ਗਿਆ, ਤਾਂ ਇਹ ਲੋਕਾਂ ਲਈ ਇੱਕ ਵੱਡੀ ਇੱਥੇ ਰਾਹਤ ਦੀ ਗੱਲ ਹੈ।
ਹਾਂਜੀ। ਹਾਂ ਸਰ, ਕੀ ਨਾਮ ਹੈ?
ਮੇਰਾ ਨਾਮ ਜੱਸੀ ਹੈ ਸਰ ਤੇ ਰੇਤਾ toll plaza incharge.
ਸਰ Sir, notification ਆਇਆ ਸੀ ਟੋਲ ਪਲਾਜ਼ਾ ਦੇ ਰੇਟ ਵਧਣੇ,
ਜੀ ਸਰ, ਬਿਲਕੁਲ ਸਰ, ਨੋਟੀਫਿਕੇਸ਼ਨ ਆਇਆ ਸਰ, ਉਹ ਪਰ ਲਾਗੂ ਨਹੀਂ ਹੋਇਆ ਸਰ।
ਕਾਰਨ ਕੀ ਮੰਨਦੇ ਹੋ?
ਕਾਰਨ ਸਰ, ਕਾਰਨ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਸਰ। ਸਰਕਾਰ ਨੇ ਹੀ ਐਨ ਐਚ ਏ ਡਿਪਾਰਟਮੈਂਟ ਨੇ ਸਰ ਵਾਪਸ ਲੈ ਲਿਆ ਨੋਟੀਫਿਕੇਸ਼ਨ, ਪਰ ਜਿਹੜਾ ਸਾਡਾ ਟੋਲ ਆ ਸਰ, ਉਹ ਸੇਮ ਰੇਟ ਤੇ ਹੀ ਚੱਲ ਰਿਹਾ, ਜੋ ਪਹਿਲਾਂ ਸੀਗੇ ਰੇਟ ਉਸੇ ਤੇ ਹੀ ਚੱਲ ਰਿਹਾ ਸਰ। ਆਪਣੇ ਟੋਲ ਦੇ ਰੇਟ ਨਹੀਂ ਵਧੇ ਸਰ।
ਕਿਉਂਕਿ ਖਬਰਾਂ 'ਚ ਦੱਸ ਰਿਹਾ ਲਾਡੋਵਾਲ ਦਾ ਰੇਟ ਵਧਿਆ ਪਿਆ ਹੈ, ਇਹ ਵੀ ਪੰਜਾਬ ਦੇ ਅੰਡਰ ਆਉਂਦਾ ਹੈ, ਪੰਜਾਬ ਦੇ ਵਿੱਚ ਆਉਂਦਾ ਟੋਲ ਪਲਾਜ਼ਾ। ਤੁਹਾਡਾ ਰੇਟ ਵਧਿਆ ਨਹੀਂ, ਉੱਧਰ ਰੇਟ ਵਧਿਆ।
ਸਰ, ਉਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਵੀ ਲਾਡੋਵਾਲ ਟੋਲ ਪਲਾਜ਼ਾ ਦਾ ਰੇਟ ਵਧਿਆ ਜਾਂ ਨਾ ਵਧਿਆ ਸਰ। ਸਾਨੂੰ ਆਪਣੇ ਟੋਲ ਦਾ ਪਤਾ ਵੀ ਸਰ, ਆਪਣੇ ਟੋਲ ਦਾ ਜਿਹੜਾ ਰੇਟ ਆ ਉਹ ਨਹੀਂ ਵਧੀ।
ਹੁਣ ਜਿਹੜੀਆਂ ਗੱਡੀਆਂ ਗੱਡੀਆਂ ਸਾਰੀਆਂ ਇੱਕੋ ਹੀ ਪੁਰਾਣੇ ਰੇਟ ਤੇ ਜਾ ਰਹੀਆਂ ਇੱਥੋਂ ਦੀ ਟੋਲ ਪਲਾਜ਼ਾ?
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਪੁਰਾਣੇ ਰੇਟ ਤੇ ਹੀ ਟੋਲ ਚੱਲ ਰਿਹਾ ਸਰ। ਤੁਹਾਨੂੰ ਦਿਖਾ ਦਿੰਦੇ ਹਾਂ ਸਾਰਾ ਪਿੱਛੇ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।